ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਦੇਖ ਲਓ, ਇੰਨੀ ਗਰਮੀ ਦੇ ਵਿੱਚ ਆਪਣਾ ਟਰੱਕ ਚਮਕਾ ਰਿਹਾ ਮੁੰਡਾ। ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਟਰੱਕ ਪੀਟਰਬਿਲਟ ਹੈ ਮੁੰਡੇ ਦਾ ਤੇ ਦੂਜਾ ਉੱਪਰੋਂ ਸ਼ੌਂਕ ਆ। ਕਿਆ ਬਾਤ ਹੈ। ਬਾਹਰ ਦਾ ਟੈਂਪਰੇਚਰ ਇਸ ਟਾਈਮ ਅਠਤਾਲੀ ਆ। ਅਠਤਾਲੀ ਟੈਂਪਰੇਚਰ 'ਚ ਆਪਣਾ ਟਰੱਕ ਚਮਕਾ ਰਿਹਾ ਮੁੰਡਾ।
ਆਪਣੇ ਪੰਜਾਬੀ ਵੀ ਕਈ ਮੁੰਡੇ ਬਹੁਤ ਵਧੀਆ ਸਾਫ਼ ਸਫਾਈ ਰੱਖਦੇ ਆ, ਗੱਡੀਆਂ ਚਮਕਾ ਕੇ ਰੱਖਦੇ ਆ, ਬਟ ਬਹੁਤੇ ਜਿਹੜੇ ਨੇ ਨਾ, ਉਹ ਤਾਂ ਕੰਪਨੀ ਅਗਰ ਵਧੀਆ ਗੱਡੀ ਵੀ ਦੇ ਦੇ ਤੇ ਉਹਨੂੰ ਵੀ ਕੂੜਾਦਾਨ ਬਣਾ ਕੇ ਰੱਖ ਦਿੰਦੇ ਆ। ਥੋੜ੍ਹੇ ਲੋਕ ਨੇ ਜਿਹੜੇ ਬਹੁਤ ਸਾਫ਼ ਸਫਾਈ ਰੱਖਦੇ ਆ। ਹੁਣ ਦੇਖ ਲਓ, ਜਿਨ੍ਹਾਂ ਨੂੰ ਸ਼ੌਂਕ ਹੁੰਦਾ, ਉਹਨਾਂ ਨੇ ਇੰਨੀ ਸੜਦੀ ਦੁਪਹਿਰ 'ਚ ਵੀ ਆਪਣਾ ਜਿਹੜਾ ਸ਼ੌਂਕ ਪੂਰਾ ਕੀਤਾ ਅਗਲੇ ਨੇ, ਐਨ ਗੱਡੀ ਸਾਫ਼ ਸਫਾਈ ਕੀਤੀ, ਚਮਕਾਈ ਹੈ। ਸਾਰਿਆਂ ਨੂੰ ਗੱਡੀ ਦੀ ਸਫਾਈ ਰੱਖਣੀ ਚਾਹੀਦੀ ਭਾਈ, ਰੋਜ਼ੀ ਰੋਟੀ ਆਪਣੀ। ਅਤੇ ਉਂਝ ਵੀ ਆਪਾਂ ਮੋਸਟਲੀ ਜ਼ਿਆਦਾਤਰ ਟਾਈਮ ਆਪਣੇ ਘਰ ਦੀ ਬਜਾਏ ਆਪਾਂ ਗੱਡੀ 'ਚ ਹੀ ਆਪਣਾ ਟਾਈਮ ਕੱਢਦੇ ਹਾਂ ਮੋਸਟਲੀ, ਅਤੇ ਗੱਡੀ ਦੇ ਅੰਦਰੋਂ ਬਾਹਰੋਂ ਜਿੰਨੀ ਕੁ ਵੀ ਹੋ ਸਕੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈ। ਪੂਰਾ ਪਸੀਨੋ ਪਸੀਨ ਹੋ ਗਿਆ ਮੁੰਡਾ ਇੰਨੀ ਗਰਮੀ 'ਚ, ਲੇਕਿਨ ਗੱਡੀ ਚਮਕਾ ਲਈ ਮੁੰਡੇ ਨੇ, ਰੱਖਿਆ ਪੂਰੇ ਸ਼ੌਂਕ ਨਾਲ ਪੀਟਰਬਿਲਟ।